ਪਰਸੋਂ ਹਲੇ ਮਹਿਲਾ ਕਮਿਸ਼ਨ ਦਾ ਜਿਹੜਾ ਘਿਰਾਓ, ਚੇਅਰਪਰਸਨ ਪੰਜਾਬ ਦਾ ਘਿਰਾਓ ਕੀਤਾ ਸੀ, ਤੇ ਉੱਥੇ ਸਾਰੇ ਲੋਕਾਂ ਨੇ ਆਪਣੇ ਆਪਣੇ ਜਿਹੜੇ ਕੁੜੀਆਂ ਨੇ, ਬੱਚੀਆਂ ਨੇ, ਸਾਡੀ ਬੇਟੀਆਂ ਨੇ, ਭੈਣਾਂ ਨੇ ਆਪਣੇ ਦੁੱਖੜੇ ਰੋਏ ਸੀ। ਉਸ ਵਿੱਚ ਅੱਜ ਕੁਛ ਨਾ ਕੁਛ ਕਿਰਨ ਜਾਗੀ, ਸਾਨੂੰ ਉਮੀਦ ਜਾਗੀ ਹੈ। ਜਿਹੜੇ ਸਾਰੇ ਕੇਸਾਂ 'ਚ ਵੂਮੈਨ ਸੈੱਲ ਤੋਂ ਤਕਰੀਬਨ ਦੋ ਤਿੰਨ ਕੇਸਾਂ 'ਚ ਬੁਲਾਵਾ ਆਇਆ। ਜਿਵੇਂ ਅੱਜ ਮਨਦੀਪ ਕੌਰ ਦੇ ਮੇਨ ਕੇਸ ਸਾਡੇ ਕੋਲੇ ਮਨਦੀਪ ਕੌਰ ਦਾ ਸੀ, ਜਿਹੜੇ ਸਾਡੇ ਨਾਲ ਬੈਠੀ ਹੈ, ਇਹਦਾ ਕੇਸ ਸੀ ਵੀ ਇਹਦੇ ਘਰ ਵਾਲੇ ਨੇ ਇਹਨੂੰ ਮਹੀਨਾ ਦੋ ਮਹੀਨਾ ਰੱਖ ਕੇ ਵਿਆਹ ਕਰਕੇ ਇਹਦੀਆਂ ਜਿਹੜੀਆਂ ਵੀਡੀਓ ਵਗੈਰਾ ਵਾਇਰਲ ਕੀਤੀਆਂ ਤੇ ਇਹਦੀ ਬੇਸ ਦੀ ਬਦਨਾਮੀ ਕਰਕੇ ਇਹਨੂੰ ਬਾਹਰ ਕੱਢਤਾ। ਤੇ ਗੱਲ ਕਰ ਲਈਏ, ਤਿੰਨ ਮਹੀਨੇ ਢਾਈ ਰੁਲਦੇ ਨੂੰ ਹੋ ਗਈ ਥਾਣਿਆਂ 'ਚ। ਅਸੀਂ ਧਰਨਾ ਲਾਇਆ, ਪਹਿਲਾਂ ਐਸਐਸਪੀ ਦਫ਼ਤਰ ਵੀ ਧਰਨਾ ਲਾਇਆ, ਹੁਣ ਕਰਕੇ ਆਏ ਤੇ ਅੱਜ ਥੋੜੀ ਜੀ ਕਾਮਯਾਬੀ। ਅਸੀਂ ਪਰਸੋਂ ਨੂੰ ਜਿਹੜਾ ਇੱਕ ਵੂਮੈਨ ਸੈੱਲ ਅੱਠ ਫੇਜ਼ ਥਾਣੇ ਦਾ ਘਿਰਾਓ ਰੱਖਿਆ ਸੀ, ਉਸ ਕਰਕੇ ਜਿਹੜਾ ਹੈ ਅੱਜ ਪ੍ਰਸ਼ਾਸਨ ਨੇ, ਵੂਮੈਨ ਸੈੱਲ ਨੇ ਕੰਮ ਕੀਤਾ ਤੇ ਜਿਹੜਾ ਆਰੋਪੀ ਸੀ ਮਨਦੀਪ ਕੌਰ ਦਾ, ਜਿਹੜਾ ਆਰੋਪੀ ਚਾਹੇ ਘਰ ਵਾਲਾ ਲਾ ਲਓ ਚਾਹੇ ਆਰੋਪੀ ਕਹਿ ਲਓ ਉਹਨੂੰ, ਉਹ ਅੱਜ ਰਿਕਵਰ ਕਰਕੇ ਤੜਕੇ ਸਾਰ ਫੜ ਕੇ ਅੱਜ ਸਾਨੂੰ ਥਾਣੇ 'ਚ ਬੁਲਾਇਆ ਗਿਆ ਵੀ ਜਿਹੜਾ ਆਇਡੈਂਟੀਫਾਈ ਕਰੋ ਜਿਹਨੂੰ ਦੇਖੋ ਵਾਕਈ ਇਹ ਕਮਲ ਕਮਲਦੀਪ ਹੈ, ਕਮਲਪ੍ਰੀਤ ਹੈ, ਤੇਰੇ ਘਰ ਵਾਲਾ ਗੁੜੀਆ, ਇਹਨੂੰ ਸਾਰਾ ਕੁਝ ਕਰਕੇ ਤੋਂ ਸਾਈਨ ਕਰਾਏ ਤੇ ਇਹਦਾ ਜਿਹੜਾ ਫੋਨ ਸੀ ਉਹ ਰਿਕਵਰ ਕਰ ਲਿਆ ਤੇ ਉਹਨੂੰ ਜਿਹੜਾ ਕੋਰਟ 'ਚ ਖਰੜ ਪੇਸ਼ ਕੀਤਾ ਗਿਆ। ਕੋਰਟ ਨੇ ਉਹਨੂੰ ਇੱਕ ਦਿਨ ਦਾ ਜਿਹੜਾ ਅੱਜ ਰਿਮਾਂਡ ਦਿੱਤਾ ਗਿਆ, ਜਿਸ ਰਿਮਾਂਡ ਤੋਂ ਬਾਅਦ ਉਹਨੂੰ ਕੱਲ੍ਹ ਨੂੰ ਸ਼ਾਇਦ ਪੇਸ਼ ਕਰਨਗੇ। ਅਗਲਾ ਪ੍ਰੋਸੈਸ ਜੋ ਸਰਕਾਰ ਦਾ ਹੈ, ਕੋਰਟ ਦਾ, ਉਹ ਉਹਦੇ ਨਾਲ ਚੱਲੂਗਾ। ਪਰ ਅਸੀਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ, ਦੇਰ ਆਏ ਦਰੁਸਤ ਆਏ। ਪ੍ਰਸ਼ਾਸਨ ਅੱਜ ਵੀ ਜਾਗਿਆ, ਅੱਜ ਵੀ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਲੋਕਾਂ ਨੂੰ ਜੇ ਰਿਲੀਫ ਮਿਲ ਜਾ, ਸਾਨੂੰ ਕੋਈ ਇਹ ਨਹੀਂ ਹੈ ਵੀ ਅਸੀਂ ਧਰਨਾ ਲਾਣੇ ਦਾ ਸਾਨੂੰ ਸ਼ੌਂਕ ਹੈ ਜਾਂ ਸਾਨੂੰ ਧਰਨਾ ਲਾਉਣਾ ਜ਼ਰੂਰੀ ਹੈ। ਇਹੀ ਕੰਮ ਜੇ ਪਹਿਲਾਂ ਹੋ ਜਾਂਦਾ ਸ਼ਾਇਦ ਧਰਨਾ ਨਾ ਲਾਣਾ ਪੈਂਦਾ। ਹੁਣ ਤੁਹਾਡੇ ਰਾਹੀਂ ਇਹ ਵੀ ਬੇਨਤੀ ਹੈ, ਜਿਹੜੇ ਉਹਦੇ ਨਾਲ ਹੋਰ ਆਰੋਪੀ ਨੇ, ਜਿਨ੍ਹਾਂ ਕੋਲੇ ਮੋਬਾਈਲਾਂ ਦੇ ਫੋਨ ਗਏ ਹੈ, ਵੀਡੀਓ ਗਈ ਹੈ, ਤੇ ਦੂਜੇ ਜਿਹੜੇ ਉਹਨਾਂ ਦੇ ਚਾਹੇ ਪਰਿਵਾਰਕ ਮੈਂਬਰ ਨੇ, ਸੱਸ ਹੈ, ਕੋਈ ਵੀ ਜਿਹੜਾ ਬੰਦਾ ਇਨਵੋਲਵ ਹੁੰਦਾ ਹੋਇਆ, ਜਿਹਦੇ ਕਹੇ ਦੇ ਵੀਡੀਓ ਬਣੀ ਹੈ, ਕਿਹਦੇ ਕਹੇ ਦੇ ਗਈ ਹੈ, ਉਹ ਸਾਰੀ ਤਫਤੀਸ਼ ਨੂੰ ਦੇਖ ਕੇ ਉੱਚ ਪੱਧਰੀ ਜਾਂਚ ਕਰਕੇ ਸਾਰੇ ਦੋਸ਼ੀ ਜਿਹੜੇ ਇਨਵੋਲਵ ਕਰਕੇ ਇਹਨਾਂ ਨੂੰ ਜੇਲ੍ਹ 'ਚ ਭੇਜੋ, ਤਾਂ ਕਿ ਕਿਸੇ ਮਨਦੀਪ ਕੌਰ ਵਾਂਗੂ ਕਿਸੇ ਹੋਰ ਕੁੜੀ ਨੂੰ ਸੜਕਾਂ ਤੇ ਰੁਲਣਾ ਨਾ ਪਵੇ, ਧਰਨੇ ਨਾ ਲਾਣੇ ਪੈਣ, ਕੁਝ ਨਾ ਕਰਨਾ ਪਵੇ।
ਇਹ ਜਿਹੜਾ ਤੁਸੀਂ ਤਿੰਨ ਅਕਤੂਬਰ ਦਾ ਇੱਕ ਕਾਲ ਦਿੱਤੀ ਹੋਈ ਆ, ਉਹਦੇ ਬਾਰੇ ਕੀ ਕਹੋਗੇ?
ਉਸ ਬਾਰੇ ਸਾਡੀ ਬੇਨਤੀ ਹੈ ਸਾਰੀ ਪ੍ਰੈਸ ਰਾਹੀਂ ਸਾਰੇ ਲੋਕਾਂ ਨੂੰ ਵੀ ਉਹ ਫਿਲਹਾਲ ਅਸੀਂ ਹਾਲੇ ਪੋਸਟਪੋਨ ਕਰ ਰਹੇ ਹਾਂ, ਉਹਨੂੰ ਕੈਂਸਲ ਕਰ ਰਹੇ ਹਾਂ, ਰੱਦ ਕਰ ਰਹੇ ਹਾਂ, ਤਾਂ ਕਿ ਅੱਜ ਤੱਕ ਮੈਨੂੰ ਲੱਗਦੀ ਵੀ ਹੁਣ ਸ਼ਾਇਦ ਨਾ ਲੋੜ ਪਵੇ ਧਰਨੇ ਦੀ, ਸਾਡਾ ਪ੍ਰਸ਼ਾਸਨ ਕੰਮ ਕਰ ਸਕੇ। ਹੁਣ ਉਹ ਸਾਡਾ ਹਾਲ ਤੱਕ ਫਿਲਹਾਲ ਰੱਦ ਹੈ, ਪਰਸੋਂ ਦਾ ਕੋਈ ਪ੍ਰੋਗਰਾਮ ਨਹੀਂ। ਜੇਕਰ ਕਿਸੇ ਨੂੰ ਫਿਰ ਲੋੜ ਪੈਗੀ ਫਿਰ ਕਿਤੇ ਕਾਲ ਦੇ ਦਾਂਗੇ, ਫਿਰ ਸਾਡਾ ਕੋਈ ਮਕਸਦ ਨਹੀਂ ਹੈ। ਅੱਜ ਜਿਹੜਾ ਤਿੰਨ ਤਰੀਕ ਵਾਲਾ ਧਰਨਾ ਸੀ ਉਸ ਨੂੰ ਅਸੀਂ ਰੱਦ ਕਰ ਲਿਆ।
ਪਹਿਲੇ ਤੇ ਮੈਂ ਅੱਜ ਸਾਰੀ ਟੀਮ ਦਾ ਤੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਤੇ ਦੁਸਹਿਰੇ ਦੀ ਬਹੁਤ-ਬਹੁਤ ਵਧਾਈ, ਠੀਕ ਹੈ। ਤੇ ਉਸ ਦੇ ਜ਼ਰੀਏ ਅੱਜ ਮੈਂ ਸਾਰੀ ਟੀਮ ਦਾ, ਅਜੇ ਜੀ ਦਾ, ਕੁੰਬੜਾ ਜੀ ਦਾ, ਸਾਰਿਆਂ ਮੇਰੇ ਪਰਿਵਾਰਕ ਮੈਂਬਰ ਨੇ ਹਨਾ, ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਅੱਜ ਉਮੀਦ ਜਗਾਈ ਆ। ਮੇਰਾ ਘਰ ਵਾਲਾ ਮੰਨ ਲਓ ਆਰੋਪੀ ਆ ਉਹ ਹਨਾ, ਉਹਨੂੰ ਫੜਾਇਆ ਜਿਹੜਾ ਕਿ ਅੱਜ ਜੇਲ੍ਹ ਦੇ ਵਿੱਚ ਰਿਮਾਂਡ ਦੇ ਵਿੱਚ ਇੱਕ ਦਿਨ ਵਾਸਤੇ ਹੈਗਾ। ਅੱਗੇ ਵੀ ਉਹਨੂੰ ਕਾਰਵਾਈ ਉਹਦੇ ਤੇ ਹੋਵੇ। ਤੇ ਮੈਂ ਅੱਜ ਬਹੁਤ ਮਤਲਬ ਦਿਲ ਤੋਂ ਅੱਜ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਮੈਂ ਇਕੱਲੀ ਨੇ ਮੈਂ ਇਸ ਮਤਲਬ ਕਿ ਇਕੱਲੀ ਇਹ ਸਾਰਾ ਕੁਝ ਨਹੀਂ ਸੀ ਕਰ ਸਕਦੀ। ਤੁਹਾਡੇ ਜ਼ਰੀਏ ਹੀ ਅੱਜ ਜੇ ਉਹਨੂੰ ਫੜਿਆ ਗਿਆ ਤੇ ਤੁਹਾਡੀ ਸਾਰੀ ਟੀਮ ਦੇ ਜ਼ਰੀਏ ਹੀ ਉਹਨੂੰ ਫੜਿਆ ਗਿਆ। ਨਹੀਂ ਤਾਂ ਜਿੱਦਾਂ ਮੈਂ ਥਾਣਿਆਂ ਵਿੱਚ ਮਹੀਨਾ ਹੋ ਗਿਆ, ਡੇਢ ਮਹੀਨਾ ਹੋ ਗਿਆ, ਮੈਂ ਧੱਕੇ ਖਾ ਰਹੀ ਸੀ, ਕਦੀ ਮੈਂ ਐਸਐਸਪੀ ਸਾਹਿਬ ਦੇ ਦਫ਼ਤਰ, ਕਦੀ ਮੈਂ ਐਸਐਚਓ ਕੋਲ, ਡਿਪਟੀ ਸਾਹਿਬ ਕੋਲ, ਹਨਾ। ਅੱਜ ਮੈਂ ਜੋ ਵੀ ਮਤਲਬ ਹੈਗੀ ਆ ਸਿਰਫ ਤੁਹਾਡੇ ਜ਼ਰੀਏ ਹੀ ਆ, ਠੀਕ ਹੈ। ਕੁੰਬੜਾ ਸਾਹਿਬ ਦੇ ਜ਼ਰੀਏ ਲਾ ਲਓ, ਅਜੇ ਜੀ ਦੇ ਜ਼ਰੀਏ ਲਾ ਲਓ, ਮੀਡੀਆ ਵਾਲੇ ਦੇ ਜ਼ਰੀਏ ਲਾ ਲਓ, ਹਨਾ, ਕਿ ਜਿਹੜਾ ਮੇਰਾ ਘਰ ਵਾਲਾ ਅੱਜ ਫੜਿਆ ਗਿਆ ਵਾ। ਤੇ ਮੈਂ ਅੱਗੇ ਇਹੀ ਵੀਰ ਭੈਣਾਂ ਨੂੰ ਕਹਿਣਾ ਚਾਹਾਂਗੀ ਕਿ ਜੇ ਕੋਈ ਵੀ ਉਹਨਾਂ ਨੂੰ ਦੁੱਖ ਤਕਲੀਫ ਹੈਗੇ ਨੇ, ਜਿਨ੍ਹਾਂ ਦੇ ਕਾਰਵਾਈਆਂ ਨਹੀਂ ਹੋ ਰਹੀਆਂ, ਜਿਨ੍ਹਾਂ ਦੇ ਕੰਮ ਨਹੀਂ ਹੋ ਰਹੇ, ਤੇ ਉੱਥੇ ਪਲੀਜ਼ ਜਿੱਦਾਂ ਮੈਂ ਇੱਥੇ ਆ ਕੇ ਹਨਾ ਕੁੰਬੜਾ ਜੀ ਨੂੰ, ਸਾਰੀ ਟੀਮ ਨੂੰ ਆਪਣੇ ਦੁੱਖ ਮਤਲਬ ਦੱਸੇ ਆ, ਤੇ ਤੁ- ਤੁਸੀਂ ਵੀ ਆ ਕੇ ਮੇਰੀ ਤਰ੍ਹਾਂ ਇੱਥੇ ਦੱਸੋ ਤੇ ਤੁਹਾਡੇ ਵੀ ਜਿਹੜੇ ਕੰਮ ਨਹੀਂ ਬਣ ਰਹੇ ਤੇ ਉਹ ਵੀ ਤੁਸੀਂ, ਤੁਹਾਨੂੰ ਉਮੀਦ ਜਾਗੇਗੀ ਤੇ ਤੁਹਾਡੇ ਹਰ ਇੱਕ ਕੰਮ ਦੀ ਕਾਰਵਾਈ ਵੀ ਹੋਏਗੀ।
ਤੁਹਾਡੀ ਮੰਗ ਕੀ ਹੈ ਕਿ ਉਹਨਾਂ ਨੂੰ ਕਿਹੋ ਜਿਹੀ ਸਜ਼ਾਵਾਂ ਮਿਲਣੀਆਂ ਚਾਹੀਦੀਆਂ?
ਸਰ, ਪਹਿਲੀ ਮੰਗ ਤਾਂ ਇਹੀ ਹੈ ਕਿ ਜਿਹੜੇ ਬੰਦੇ ਨੇ ਮੇਰੇ ਨਾਲ ਫਰਾਡ ਕੀਤਾ, ਮੇਰੇ ਨਾਲ ਵਿਆਹ ਕਰਾਇਆ, ਹਨਾ, ਇੱਕ ਮੈਂ ਵੀ ਕਿਸੇ ਦੀ ਧੀ ਭੈਣ ਆ, ਠੀਕ ਹੈ, ਇੱਕ ਮੇਰੀ ਅਸ਼ਲੀਲ ਵੀਡੀਓ ਬਣਾ ਕੇ ਉਹਨੇ ਵਾਇਰਲ ਕੀਤੀ, ਜਿਹੜਾ ਕਿ ਇੱਕ ਬਹੁਤ ਹੀ ਜ਼ਿਆਦਾ ਗਲਤ ਕੰਮ ਕੀਤਾ। ਮੈਂ ਨਹੀਂ ਕਹਿੰਦੀ ਕਿ ਚੋ- ਉਸ ਬੰਦੇ ਨੇ ਮੇਰੇ ਨਾਲ ਨਹੀਂ ਰਹਿਣਾ ਸੀ, ਤਲਾਕ ਲੈਣਾ ਸੀ, ਉਹ ਇੱਕ ਅਲੱਗ ਮੈਟਰ ਹੁੰਦਾ, ਹਨਾ, ਪਰ ਉਸ ਬੰਦੇ ਨੂੰ ਮੇਰੀ ਵੀਡੀਓ ਨਹੀਂ ਸੀ ਵਾਇਰਲ ਕਰਨੀ ਚਾਹੀਦੀ, ਠੀਕ ਹੈ। ਆਪਦੇ ਚਾਰ ਬੰਦੇ ਬਿਠਾਉਂਦਾ, ਮੇਰੇ ਚਾਰ ਬੰਦੇ ਬਿਠਾਉਂਦਾ, ਮੇਰੇ ਮਤਲਬ ਘਰਦਿਆਂ ਨੂੰ ਬੁਲਾਉਂਦਾ, ਹਨਾ, ਕੁਝ ਵੀ ਹੋ ਸਕਦਾ ਸੀ, ਪਰ ਅਸ਼ਲੀਲ ਵੀਡੀਓ ਕਰਕੇ ਉਹਨੇ ਇਹ ਸਾਬਤ ਕਰਤਾ ਕਿ ਉਹ ਇੱਕ ਕਿਹੋ ਜਿਹੀ ਨਸਲ ਦਾ ਜਾਂ ਕਿਹੋ ਜਿਹੇ ਪਰਿਵਾਰਿਕ ਮੈਂਬਰ ਤੋਂ ਬਿਲੋਂਗ ਕਰਦਾ ਸੀ, ਜਿਹਦੀ ਇੱਕ ਪਹਿਲੇ ਵੀ ਮੰਨ ਲਓ ਕਿ ਉਹ ਹਰ ਇੱਕ ਬੰਦੇ ਦੀ ਹਨਾ ਆਪੋ ਆਪਣੀ ਮਜਬੂਰੀ ਹੁੰਦੀ ਆ। ਮੈਂ ਕਿਸੇ ਨੂੰ ਗਲਤ ਨਹੀਂ ਕਹਿਣਾ ਚਾਹੁੰਦੀ। ਹਰ ਇੱਕ ਬੰਦਾ ਰੋਟੀ ਕਮਾਉਣ ਦੇ ਜ਼ਰੀਏ ਹਨਾ ਕੋਈ ਵੀ ਕੰਮ ਗਲਤ ਕਰਦਾ ਵਾ, ਸਹੀ ਕਰਦਾ ਵਾ, ਮੈਂ ਨਹੀਂ ਕਹਿਣਾ ਚਾਹੁੰਦੀ, ਪਰ ਉਹਨੇ ਜਿਹੜੀ ਮੇਰੀ ਅਸ਼ਲੀਲ ਵੀਡੀਓ ਵਾਇਰਲ ਕੀਤੀ, ਮੈਨੂੰ ਉਹਦਾ ਹੀ ਇੱਕ ਦੁੱਖ ਆ। ਪਹਿਲੇ ਤਾਂ ਚਲੋ ਮੈਂ ਸੋਚਿਆ ਸੀ ਕਿ ਮੈਂ ਉਹਦੇ ਨਾਲ ਇੱਕ ਕੰਪਰੋਮਾਈਜ਼ ਕਰ ਲੂੰਗੀ, ਹਨਾ, ਪਰ ਅੱਜ ਜੋ ਮੈਂ ਉਸਨੂੰ ਦੇਖਿਆ, ਉਸਦੇ ਹਾਲਾਤ ਦੇਖੇ ਕਿ ਉਹਦਾ ਇੰਪ੍ਰੈਸ਼ਨ ਕੀ ਸੀ ਕੋਰਟ ਵਿੱਚ ਮੈਨੂੰ ਦੇਖ ਕੇ, ਹਨਾ, ਉਹ ਅੱਜ ਵੀ ਬੰਦਾ ਸ਼ਰੇਆਮ ਕੋਰਟ 'ਚ ਹੱਸ ਰਿਹਾ ਸੀ, ਜਿਹਦੀ ਮੈਂ ਇੱਕ ਫੋਟੋਜ਼ ਪਬਲਿਕ ਨੂੰ ਦੇਣਾ ਵੀ ਚਾਹੂੰਗੀ, ਤੁਸੀਂ ਪਬਲਿਕ ਵੀ ਦੇਖ ਸਕਦੇ ਆ। ਉਹਨੂੰ ਕੋਈ ਸ਼ਰਮਿੰਦਗੀ ਨਹੀਂ ਸੀ, ਉਹਨੂੰ ਕੋਈ ਪਛਤਾਵਾ ਨਹੀਂ ਸੀ ਕਿ ਮੈਂ ਬੇਸ਼ੱਕ ਚਾਹੇ ਇੱਕ ਕੁੜੀ ਸੀ, ਪਰ ਹੈ ਤਾਂ ਉਹਦੀ ਘਰਵਾਲੀ ਸੀ ਨਾ ਮੈਂ। ਤੇ ਮੈਂ ਇਸ ਬੰਦੇ ਨਾਲ ਹੁਣ ਅੱਗੇ ਕੋਈ ਵੀ ਮਤਲਬ ਸਮਝੌਤਾ ਕਰਨ ਲਈ ਰੈਡੀ ਨਹੀਂ ਹੈਗੀ। ਮੈਂ ਕਹੂੰ, ਮੈਂ ਇਹੀ ਕਹਿਣਾ ਚਾਹੂੰਗੀ ਕਿ ਉਹਨੂੰ ਕੜੀ ਤੋਂ ਕੜੀ ਸਜ਼ਾ ਮਿਲੇ, ਬਸ।
ਜਦੋਂ ਤੁਸੀਂ ਉਹਨਾਂ ਨੂੰ ਦੇਖਿਆ ਤਾਂ ਕਿਵੇਂ ਮਹਿਸੂਸ ਕੀਤਾ ਤੁਸੀਂ ਆਪਣੇ ਆਪ?
ਸਰ, ਪਹਿਲੇ ਤਾਂ ਮੈਨੂੰ ਐ- ਆਪਣੇ ਆਪ ਤੇ ਇਹ ਆਇਆ ਕਿ ਮੈਂ ਇਹੋ ਜਿਹੇ ਬੰਦੇ ਨਾਲ ਵਿਆਹ ਕਰਾਇਆ। ਇੱਕ ਘਰ ਵਾਲਾ ਉਹ ਹੁੰਦਾ ਹੈ ਕਿ ਜਿਹੜਾ ਹਨਾ ਆਪਣੀ ਘਰਵਾਲੀ ਦੀ ਸੁਰੱਖਿਆ ਕਰੇ ਮਤਲਬ, ਪਰ ਉਸ ਬੰਦੇ 'ਚ ਕੋਈ ਵੀ ਮਤਲਬ ਕਿ ਸ਼ਰਮ ਨਾਮ ਦੀ ਇੱਕ ਚੀਜ਼ ਨਹੀਂ ਸੀਗੀ ਕਿ ਜਿਹੜੀ ਕੁੜੀ ਨਾਲ ਮੈਂ ਵਿਆਹ ਕਰਾਇਆ, ਹਨਾ, ਜਿਹਦੇ ਨਾਲ ਮੈਂ ਗੁਰਦੁਆਰੇ 'ਚ ਚਾਰ ਲਾਵਾਂ ਲਿੱਤੀਆਂ, ਤੇ ਮੈਂ ਉਹਦੀ ਇੱਕ ਅਸ਼ਲੀਲ ਵੀਡੀਓ ਬਣਾ ਕੇ ਆਪਣੇ ਯਾਰਾਂ ਦੋਸਤਾਂ 'ਚ ਮੈਂ ਸ਼ੇਅਰ ਕੀਤੀ, ਹਨਾ, ਉਹਨੂੰ ਇਸ ਗੱਲ ਦਾ ਕੋਈ ਪਛਤਾਵਾ ਨਹੀਂ ਸੀਗਾ।
ਵੀ ਪ੍ਰੋਪਰ ਅਸੀਂ ਦੇਖ ਕੇ ਪਹਿਲ ਦੇ ਆਧਾਰ ਤੇ ਸਾਡੇ ਸਾਡੇ ਛੇ ਕੇਸ ਸੀ, ਪੰਜ ਛੇ ਕੇਸ ਸੀ। ਜਿਵੇਂ ਸਰਬਜੀਤ ਕੌਰ ਦਾ ਇੱਕ ਖਰੜ ਦਾ ਕੇਸ ਸੀ, ਥਾਣਾ ਸਿਟੀ ਖੰਡ ਜਿਹੜੇ ਖਰੜ ਦੇ ਕੇਸ ਸੀ, ਉਹ ਵੂਮਨ ਸੈੱਲ ਚ ਹੈਗੇ। ਇਹਦਾ ਕੇਸ ਵੀ ਟ੍ਰਾਂਸਫਰ ਉੱਥੋਂ ਤੋਂ ਆ ਕੇ ਆਇਆ, ਉਹ ਗੁੜੀਆ ਦਾ ਵੀ ਕੇਸ ਪੈਂਡਿੰਗ ਜਿਹੜਾ ਇੱਥੇ ਚੱਲ ਰਿਹਾ ਹੈਗਾ। ਤੇ ਦੋਨੇ ਕੇਸਾਂ 'ਚ ਅੱਜ ਉਹ ਗੁੜੀਆ ਵੀ ਖੁਸ਼ ਸੀ ਵੀ ਦੂਜੀ ਪਾਰਟੀ ਬੁਲਾਈ ਵੀ ਜਿਹੜੀ ਅੱਜ ਤੱਕ ਆ ਨਹੀਂ ਰਹੀ ਸੀ, ਟਾਲ ਮਟੋਲ ਕਰ ਰਹੀ ਸੀ। ਤੇ ਤੀਜਾ ਇੱਕ ਜਨਕੀ ਜੀ, ਜਨ ਜਨਕ ਕੁਮਾਰੀ ਜੀ, ਉਹਨੂੰ ਵੀ ਨੌ ਸੱਤਰ ਸੈਕਟਰ ਥਾਣੇ 'ਚ ਬੁਲਾਇਆ ਗਿਆ। ਹਰਜਿੰਦਰ ਕੌਰ ਦਾ ਕੇਸ ਸੀ, ਉਹਨੂੰ ਵੀ ਬੁਲਾਇਆ ਗਿਆ। ਅੱਜ ਚਾਰ ਪੰਜ ਮੈਨੂੰ ਫੋਨ ਆਏ ਵੀ ਸਾਨੂੰ ਪ੍ਰਸ਼ਾਸਨ ਨੇ ਅੱਜ ਬੁਲਾਇਆ ਜੀ, ਕੁਛ ਨਾ ਕੁਛ ਸਾਨੂੰ ਉਮੀਦ ਹੈ ਵੀ ਕਾਰਵਾਈ ਹੋਊਗੀ। ਜਿਸ ਕਰਕੇ ਸਾਨੂੰ ਇਹ ਕੋਈ ਗੱਲ ਨਹੀਂ। ਅੱਜ ਪੁਲਿਸ ਨੇ ਵੀ ਇਹੀ ਕਿਹਾ, ਐਸਐਚਓ ਇੰਚਾਰਜ ਨੇ ਮਹਿਲਾ ਵੂਮਨ ਸੈੱਲ ਵਾਲੀ ਨੇ ਵੀ ਕਿਹਾ ਵੀ ਕੁਛ ਨਾ ਕੁਛ ਉਹਨਾਂ ਨੂੰ ਤੁਸੀਂ ਤਸੱਲੀ ਰੱਖੋ, ਸਾਨੂੰ ਜਿਹੜੇ ਫੋਨ ਰਿਕਵਰ ਕਰਦੇ ਆ, ਡਿਟੇਲਾਂ ਕੱਢਣੀਆਂ, ਹੋਰ ਕੱਢਣਾ, ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ, ਵੀ ਤੁਸੀਂ ਥੋੜ੍ਹਾ ਜਿਹਾ ਸਬਰ ਰੱਖੋ। ਪਰ ਸਾਡਾ ਜਿਹੜਾ ਅੱਜ ਪੰਜਾਹ ਪਰਸੈਂਟ ਕੰਮ, ਅਸੀਂ ਅੱਧਾ ਕਹਿ ਲੈਂਦੇ ਵੀ ਸਾਡਾ ਅੱਧਾ ਕੰਮ ਹੋਣ ਦੀ ਅੱਜ ਜਿਹੜੀ ਉਮੀਦ ਜਾਗ ਵੀ, ਅਗਲਾ ਵੀ ਕੰਮ ਜਿਹੜਾ ਹੈਗਾ ਦੋ ਚਾਰ ਦਿਨ ਹਫ਼ਤਾ ਤੇ ਅਸੀਂ ਪੁਲਿਸ ਨੂੰ ਦੇ ਰਹੇ ਨੇ, ਉਹ ਤੋਂ ਬਾਅਦ ਸ਼ਾਇਦ ਹਫ਼ਤੇ 'ਚ ਸਾਡਾ ਕੰਮ ਸਾਰਾ ਕੰਪਲੀਟ ਹੋ ਜਾਏ। ਤੇ ਅਸੀਂ ਧੰਨਵਾਦ ਕਰੀਏ ਪ੍ਰਸ਼ਾਸਨ ਦਾ, ਨਾ ਕਿ ਨਾਅਰੇਬਾਜ਼ੀ ਕਰੀਏ।
ਹੂੰ।
ਬਹੁਤ ਧੰਨਵਾਦ ਜੀ।